ਸਾਡਾ ਦੇਸ਼ ਪੰਜਾਬ ਜਿਹੜਾ ਇਹ ਜਾਣਿਆ ਜਾਂਦਾ ਗੁਰੂਆਂ ਪੀਰਾਂ ਕਰਕੇ, ਖਾਣ ਪੀਣ ਕਰਕੇ, ਇੱਥੋਂ ਦੀ ਆਬੋ ਹਵਾ ਕਰਕੇ, ਇੱਥੋਂ ਦੀ ਜ਼ਰਖੇਜ਼ ਮਿੱਟੀ ਕਰਕੇ। ਹੌਲੀ ਹੌਲੀ ਜਿੱਦਾਂ ਜਿੱਦਾਂ ਸਮੇਂ ਦੇ ਵਿੱਚ ਤਬਦੀਲੀ ਆਉਂਦੀ ਗਈ, ਆਧੁਨਿਕਰਨ ਹੁੰਦਾ ਗਿਆ, ਟੈਕਨੋਲੋਜੀ ਜਿਹੜੀ ਆ ਉਹ ਵਿਸਤਾਰ ਕਰਦੀ ਰਹੀ, ਤਾਂ ਗੁਰਾਂ ਦੇ ਨਾਮ ਤੋਂ ਇਲਾਵਾ, ਉਹਨਾਂ ਦੀ ਬਾਣੀ ਤੋਂ ਇਲਾਵਾ ਸਭ ਕੁਝ ਹੌਲੀ ਹੌਲੀ ਗੰਧਲਾ ਹੁੰਦਾ ਗਿਆ। ਉੱਦਾਂ ਤਾਂ ਕਈ ਡੇਰੇ ਵੀ ਆ ਗਏ ਜਿਨ੍ਹਾਂ ਨੇ ਆਪੋ ਆਪਣਾ ਸਿਲੈਕਟ ਚਲਾਇਆ, ਆਪੋ ਆਪਣਾ ਧਰਮ ਜਿਹੜਾ ਉਹ ਚਲਾਇਆ, ਪ੍ਰਵਚਨ ਸ਼ੁਰੂ ਕੀਤੇ, ਉਹਨੂੰ ਲੈ ਕੇ ਵੀ ਜਿਹੜਾ ਕਈ ਮਾਮਲੇ ਖੜ੍ਹੇ ਹੋਏ। ਪਰ ਹੌਲੀ ਹੌਲੀ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਸੀਗੀਆਂ, ਜਿਹੜੀਆਂ ਸਾਡੇ ਸਰੀਰ ਨਾਲ ਜੁੜੀਆਂ ਚੀਜ਼ਾਂ ਸੀਗੀਆਂ, ਇਹ ਵੀ ਗੰਧਲੀਆਂ ਹੋ ਗਈਆਂ। ਇੱਕ ਰਿਪੋਰਟ ਨੇ ਖੁਲਾਸਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਦੇਸੀ ਘਿਓ ਅਸੀਂ ਖਾਂਦੇ ਹਾਂ, ਜਿਹੜਾ ਦੁਕਾਨਾਂ ਤੋਂ ਲੈ ਕੇ ਆਉਂਦੇ ਹਾਂ, ਜਿਹੜਾ ਪੈਕਟਾਂ 'ਚ ਬੰਦ ਹੁੰਦਾ ਜਾਂ ਜਿਹੜਾ ਹੋਰ ਵੱਖ-ਵੱਖ ਡੇਅਰੀਆਂ ਦੇ ਉੱਤੇ ਸਾਨੂੰ ਮਿਲਦਾ, ਕਹਿੰਦੇ ਆ ਵੀ ਉਹਦੇ ਸੈਂਪਲ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਫੇਲ ਹੋਏ। ਹੁਣ ਜਿਹੜਾ ਦੇਸੀ ਘਿਓ ਆ ਇਹ ਆਮ ਤੌਰ ਦੇ ਉੱਤੇ ਲਗਭਗ ਹਰ ਪਰਿਵਾਰ ਦੇ ਵਿੱਚ ਵਰਤਿਆ ਜਾਂਦਾ। ਹੁਣ ਕਈ ਪਰਿਵਾਰ ਜਿਹੜੇ ਸਮਰੱਥ ਨੇ ਉਹ ਤਾਂ ਇਸ ਨੂੰ ਖਾਣ ਵਾਸਤੇ ਵਰਤਦੇ ਆ, ਭਾਵ ਕਿ ਉਹ ਇਹਦੀਆਂ ਜਿਹੜਾ ਸਬਜ਼ੀ ਦੇ ਵਿੱਚ ਪਾ ਲੈਂਦੇ ਆ ਜਾਂ ਦੇਸੀ ਘਿਓ ਦੇ ਨਾਲ ਪਰੌਂਠੇ ਛਕਦੇ ਆ। ਪਰ ਕੁਝ ਘਰ ਅਜਿਹੇ ਵੀ ਨੇ ਜਿਹੜੇ ਆਸਥਾ ਦੇ ਤੌਰ ਦੇ ਉੱਤੇ ਇਸ ਦੇਸੀ ਘਿਓ ਦੀ ਵਰਤੋਂ ਕਰਦੇ ਆ। ਜਦੋਂ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿਸੇ ਪੰਡਤ ਵੱਲੋਂ, ਕਿਸੇ ਤਾਂਤਰਿਕ ਵੱਲੋਂ ਬਈ ਠੀਕ ਆ, ਤੁਹਾਡੇ ਘਰ ਦੇ ਵਿੱਚ ਆਰਥਿਕ ਸਥਿਤੀ ਮਾੜੀ ਆ, ਪਰ ਜੇਕਰ ਤੁਸੀਂ ਦੇਸੀ ਘਿਓ ਦਾ ਦੀਵਾ ਆਪਣੇ ਘਰ ਬਾਲੋਗੇ ਤਾਂ ਇਸ ਨਾਲ ਭਗਵਾਨ ਜਿਹੜਾ ਉਹ ਖੁਸ਼ ਹੋ ਜਾਏਗਾ। ਉਹ ਵਿਚਾਰੇ ਭਾਵੇਂ ਆਪਣੇ ਖਾਣ ਵਾਸਤੇ ਇਹ ਦੇਸੀ ਘਿਓ ਨਾ ਲੈ ਕੇ ਆਉਣ, ਪਰ ਭਗਵਾਨ ਨੂੰ ਖੁਸ਼ ਕਰਨ ਵਾਸਤੇ 150 ਰੁਪਈਆ ਜਿਹੜਾ ਵਾ ਉਹ ਜ਼ਰੂਰ ਕੱਢਦੇ ਆ ਤੇ ਦੇਸੀ ਘਿਓ ਲੈ ਆਉਂਦੇ ਆ। ਹੁਣ ਤੁਸੀਂ ਇਹ ਹਾਲ ਦੇਖੋ ਵੀ ਜਿਹੜਾ ਇਹ ਵਾਲਾ ਦੇਸੀ ਘਿਓ ਹੁੰਦਾ, ਜਿਹੜਾ ਖਾਸ ਤੌਰ ਤੇ ਇਹ ਜਿਹੜਾ ਕੁਝ ਧਾਰਮਿਕ ਸਮਾਨ ਜਿਹੜੀਆਂ ਦੁਕਾਨਾਂ ਵੇਚਦੀਆਂ ਉੱਥੋਂ ਮਿਲ ਜਾਂਦਾ, ਬੰਦਾ ਉੱਥੇ ਪਹੁੰਚ ਕਰਦਾ ਤੇ ਉਹਨਾਂ ਨੂੰ ਕਹਿ ਦਿੰਦਾ ਵੀ 50-100 ਵਾਲਾ ਜਿਹੜਾ ਪੈਕਟ ਆ ਮੈਨੂੰ ਦੇ ਦਿਓ। ਇਹ ਦੇਸੀ ਘਿਓ ਖਾਣ ਵਾਲੇ ਨਾਲੋਂ ਵੀ ਮਾੜਾ ਨਿਕਲਿਆ। ਇਹਦੇ ਵਿੱਚ ਤਾਂ ਰਿਪੋਰਟ ਦੇ ਮੁਤਾਬਕ ਹਾਈਡਰੋਜਨਰੇਟਿਡ ਜਿਹੜਾ ਫੈਟ ਆ ਉਹ ਮਿਲਾਇਆ ਜਾਂਦਾ ਤੇ ਨਾਲ ਦੀ ਨਾਲ ਇਹਦੇ ਵਿੱਚ ਜਿਹੜਾ ਰਿਫਾਈਨਡ ਮਿਲਾਇਆ ਜਾਂਦਾ। ਔਰ ਇਸ ਪੈਕਟ ਦੇ ਵਿੱਚ ਜਿੰਨਾ ਵੀ ਇਸ ਪੈਕਟ ਦਾ ਵਜ਼ਨ ਹੁੰਦਾ ਉਹਦੇ ਵਿੱਚ ਕੇਵਲ 10 ਗ੍ਰਾਮ ਜਿਹੜਾ ਉਹ ਅਸਲੀ ਦੇਸੀ ਘਿਓ ਹੁੰਦਾ। ਬਈ ਜਿੱਥੇ ਤਾਂ ਇਹ ਕੰਪਨੀਆਂ ਵਾਲੇ, ਇਹ ਵੱਡੀਆਂ ਕਾਰੋਬਾਰੀ ਜਿਹੜੇ ਆ, ਇਹ ਬੰਦਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਆ, ਉੱਥੇ ਉਹਨਾਂ ਦੀ ਆਸਥਾ ਦੇ ਨਾਲ ਵੀ ਜਿਹੜਾ ਇਹ ਖਿਲਵਾੜ ਕੀਤਾ ਜਾ ਰਿਹਾ। ਹੁਣ ਜਦੋਂ ਇਹ ਖਬਰ ਛਪੀ ਆ ਤਾਂ ਲੋਕ ਬੜੇ ਹੈਰਾਨ ਪਰੇਸ਼ਾਨ ਹੋ ਰਹੇ ਆ ਵੀ ਹਾਲ ਹੀ ਦੇ ਵਿੱਚ ਇਹ ਮੁੱਦਾ ਉੱਠਿਆ ਸੀਗਾ ਕਿ ਪੰਜਾਬ ਦੀ ਜਿਹੜੀ ਮਾਰਕਫੈਡ ਆ, ਜਿਹੜੀ ਦੁੱਧ ਵੀ ਬਣਾਉਂਦੀ ਆ, ਦੇਸੀ ਘਿਓ ਬਣਾਉਂਦੀ ਆ, ਮੱਖਣ ਬਣਾਉਂਦੀ ਆ, ਬਈ ਉਹ ਇਸ ਵੇਲੇ ਘਾਟੇ 'ਚ ਚੱਲ ਰਹੀ ਆ। ਤੇ ਦੂਸਰੇ ਪਾਸੇ ਅਮੁਲ ਜਿਹੜੀ ਗੁਜਰਾਤ ਦੀ ਇੱਕ ਕੰਪਨੀ ਆ, ਉਹ ਬੜੇ ਮੁਨਾਫੇ 'ਚ ਆ। ਔਰ ਹੌਲੀ ਹੌਲੀ ਇਹ ਜਿਹੜੀ ਗੁਜਰਾਤ ਦੀ ਕੰਪਨੀ ਅਮੁਲ ਆ, ਇਹ ਪੰਜਾਬ ਦੇ ਵਿੱਚ ਵੀ ਆਪਣੇ ਜਿਹੜੇ ਆ ਉਹ ਵੱਡੇ ਵੱਡੇ ਕਾਰਖਾਨੇ, ਆਪਣੀਆਂ ਵੱਡੀਆਂ ਵੱਡੀਆਂ ਜਿਹੜੀਆਂ ਫੈਕਟਰੀਆਂ ਉਹਨੂੰ ਸਥਾਪਿਤ ਕਰਨਾ ਚਾਹੁੰਦੀ ਆ। ਪਰ ਇਹ ਤੋਂ ਪਹਿਲਾਂ ਤਾਂ ਬੇੜਾ ਗਰਕ ਸਾਡੇ ਆਪਣੇ ਬੰਦੇ ਸਾਡਾ ਕਰ ਚੁੱਕੇ ਆ, ਜਿਹੜੇ ਸਾਡੇ ਕੋਲੋਂ ਮੋਟੀ ਰਕਮ ਵੀ ਵਸੂਲਦੇ ਆ, ਮਿੱਠੇ ਪਿਆਰੇ ਹੋ ਕੇ ਇਹ ਵੀ ਗੱਲ ਆਖ ਦਿੰਦੇ ਆ ਵੀ ਇਹ ਤਾਂ ਸਾਡੇ ਵੱਲੋਂ ਤਿਆਰ ਕੀਤਾ ਜਾਂਦਾ, ਸਾਡੀ ਨਿਗਰਾਨੀ ਹੇਠ ਤਿਆਰ ਕੀਤਾ ਜਾਂਦਾ, ਤੇ ਉਸੇ ਦੇਸੀ ਘਿਓ ਤੇ ਦੁੱਧ ਦੇ ਨਾਲ ਸੈਂਪਲ ਜਿਹੜੇ ਆ ਫੇਲ ਹੋਏ ਆ। ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਤੇ ਜਦੋਂ ਇਸ ਪੂਰੇ ਮਹਿਕਮੇ ਨੇ ਖੋਏ ਦੀ ਜਾਂਚ ਵੀ ਕੀਤੀ ਵੀ ਅੱਗੋਂ ਹੁਣ ਹੋਰ ਮਹੀਨੇ ਕੁ ਨੂੰ ਜਿਹੜਾ ਉਹ ਤਿਉਹਾਰ ਸ਼ੁਰੂ ਹੋ ਜਾਣੇ ਆ, ਦੀਵਾਲੀ ਆਉਣੀ ਆ, ਉਦੋਂ ਵੱਡੇ ਪੱਧਰ ਦੇ ਉੱਤੇ ਅਸੀਂ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਜਿਹੜੇ ਆ ਉਹ ਤੋਹਫੇ ਦਿੰਦੇ ਆ। ਤੇ ਜਦੋਂ ਖੋਏ ਦੇ ਸੈਂਪਲ ਚੈੱਕ ਕੀਤੇ ਗਏ ਤਾਂ ਉਹ ਵੀ ਵੱਡੀ ਪੱਧਰ ਦੇ ਉੱਤੇ ਸੈਂਪਲ ਜਿਹੜੇ ਆ ਇਹ ਫੇਲ ਹੋਏ ਆ। ਸੋ ਇਸ ਵਕਤ ਅਸੀਂ ਜਾ ਕਿੱਧਰ ਰਹੇ ਆ? ਕਿਸੇ ਵੇਲੇ ਤੇ ਮੋਰਚੇ ਇਹ ਲੱਗ ਜਾਂਦੇ ਆ ਵੀ ਉਹ ਜ਼ੀਰੇ ਦੇ ਵਿੱਚ ਜਿਹੜੀ ਫੈਕਟਰੀ ਲੱਗੀ ਹੋਈ ਆ ਸ਼ਰਾਬ ਬਣਾਉਣ ਵਾਲੀ, ਉਹ ਜਦੋਂ ਗੰਧਲਾ ਪਾਣੀ ਜ਼ਮੀਨ ਹੇਠ ਪਾਉਂਦੀ ਆ ਤਾਂ ਸਾਰਾ ਜ਼ਮੀਨ ਦਾ ਹੇਠਲਾ ਜਿਹੜਾ ਪਾਣੀ ਆ ਉਹ ਗੰਧਲਾ ਹੋ ਚੁੱਕਾ। ਦੂਸਰੇ ਪਾਸੇ ਬੁੱਢਾ ਨਾਲਾ, ਮੈਂ ਬੁੱਢਾ ਨਾਲਾ ਇਸ ਕਰਕੇ ਕਿਹਾ, ਆਮ ਲੋਕਾਂ ਨੂੰ ਬੁੱਢਾ ਨਾਲਾ ਹੀ ਪਤਾ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚੋਂ ਨਿਕਲਦਾ, ਵੀ ਉਹ ਹੈਗਾ ਤੇ ਦਰਿਆ ਸੀ। ਦਰਿਆ ਦੀ ਵਿਸ਼ਾਲਤਾ, ਦਰਿਆ ਦਾ ਜਿਹੜਾ ਇਹ ਆਕਾਰ ਆ, ਉਹਦਾ ਜਿਹੜਾ ਫੈਲਾਅ ਉਹ ਕਿੱਡਾ ਜ਼ਿਆਦਾ ਹੁੰਦਾ, ਤੇ ਉਹ ਕਰਦਿਆਂ ਕਰਾਉਂਦਿਆਂ ਵਿਚਾਰਾ ਦਰਿਆ, ਇੱਕ ਦਰਿਆ ਜਿਹਦੀ ਹਸਤੀ ਦਰਿਆ ਦੀ ਸੀਗੀ, ਉਹ ਨਾਲੇ ਦਾ ਨਾਂ ਲੈ ਕੇ ਬੈਠਾ ਵੀ ਇਹ ਹੁਣ ਇੱਕ ਬੁੱਢਾ ਨਾਲਾ। ਤੇ ਹੌਲੀ ਹੌਲੀ ਜਿੱਥੇ ਪਾਣੀ ਗੰਧਲੇ ਹੋ ਰਹੇ ਆ, ਜਿੱਥੇ ਆਬੋ ਹਵਾ ਗੰਧਲੀ ਹੋ ਰਹੀ ਆ, ਸਾਹ ਲੈਣਾ ਔਖਾ ਹੋ ਰਿਹਾ ਲੋਕਾਂ ਨੂੰ, ਲੋਕ ਜਿਹੜੇ ਆ ਉਹ ਬਾਹਰ ਵੱਲ ਨੂੰ ਭੱਜਦੇ ਪਏ ਆ। ਤੇ ਭੱਜਣ ਵੀ ਕਿਉਂ ਨਾ ਵੀ ਜਦੋਂ ਇੱਥੇ ਇੱਕ ਪਾਸੇ ਤੇ ਗੈਂਗਸਟਰਾਂ ਦਾ ਰਾਜ ਆ ਤੇ ਦੂਜੇ ਪਾਸੇ ਇਹ ਗੱਲ ਇਸ ਕਰਕੇ ਬੜੀ ਖਬਰ ਧਿਆਨ ਵਾਲੀ ਆ, ਬੜੀ ਫਿਕਰ ਵਾਲੀ ਖਬਰ ਆ ਵੀ ਇੱਕੋ ਇੱਕ ਚੀਜ਼ ਪੰਜਾਬ ਦੇ ਵਿੱਚ ਬੜੀ ਮਾਣ ਕਰਦੇ ਆ, ਜਦੋਂ ਪੰਜਾਬ ਤੋਂ ਬਾਹਰਲੇ ਲੋਕ ਵੀ ਇੱਥੇ ਫੂਡ ਵਲੌਗਿੰਗ ਕਰਨ ਆਉਂਦੇ ਆ ਜਾਂ ਕਿਤੇ ਘੁੰਮਣ ਆਉਂਦੇ ਆ ਤੇ ਕਹਿੰਦੇ ਵੀ ਪੰਜਾਬ ਦਾ ਖਾਣਾ ਬੜਾ ਜ਼ਬਰਦਸਤ ਆ, ਇੱਥੇ ਜਿਹੜਾ ਖਾਣਾ ਵਾ ਉਹ ਬੜਾ ਸ਼ੁੱਧ ਮਿਲਦਾ। ਤੇ ਇਸ ਸ਼ੁੱਧ ਸ਼ਬਦ ਦੇ ਅੱਗੇ ਜਿਹੜਾ ਸ਼ਬਦ ਜੁੜਿਆ ਹੁੰਦਾ ਵਾ, ਸ਼ੁੱਧ ਦੇਸੀ ਘਿਓ ਦਾ ਖਾਣਾ, ਸ਼ੁੱਧ ਦੇਸੀ ਘਿਓ ਦਾ ਫਲਾਣੀ ਚੀਜ਼, ਢਿਮਕਣੀ ਚੀਜ਼, ਉਸੇ ਦੇਸੀ ਘਿਓ ਦੇ ਵਿੱਚ ਜਿਹੜੀ ਆ ਉਹ ਵੱਡੇ ਪੱਧਰ ਤੇ ਮਿਲਾਵਟ ਪਾਈ ਗਈ ਆ। ਤੇ ਇਹ ਜਿਹੜੀ ਰਿਪੋਰਟ ਹੁਣ ਜਦੋਂ ਇਹ ਅਖਬਾਰਾਂ ਦੇ ਵਿੱਚ ਛਪੀ ਆ, ਪੰਜਾਬੀ ਟ੍ਰਿਬਿਊਨ ਦੇ ਵਿੱਚ ਇਹ ਖਬਰ ਖਾਸ ਤੌਰ ਤੇ ਜਦੋਂ ਛਪੀ ਆ, ਤਾਂ ਲੋਕ ਬੜੇ ਪਰੇਸ਼ਾਨ ਆ ਵੀ ਯਾਰ ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਕੀ ਰਿਹਾ, ਜਿੱਥੇ ਇੱਕ ਪਾਸੇ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਆ, ਜਿੱਥੇ ਇੱਕ ਪਾਸੇ ਫਾਜ਼ਿਲਕਾ ਦੇ ਵਿੱਚ ਇੱਕ ਗੈਂਗਸਟਰ ਇਹ ਗੱਲ ਕਹਿ ਦਿੰਦਾ ਵੀ ਜੇ ਘਰੋਂ ਨਿਕਲਣਾ ਤਾਂ ਜੇਬ 'ਚ ਘੱਟੋ ਘੱਟ ਤੁਹਾਡੇ 1000 ਰੁਪਈਆ ਹੋਣਾ ਚਾਹੀਦਾ, ਭਾਵ ਕਿ ਜੇ ਮੈਂ ਕਿਤੇ ਰਾਹ 'ਚ ਤੁਹਾਨੂੰ ਟੱਕਰ ਜਾਵਾਂ ਜਾਂ ਤੁਹਾਡਾ ਕਿਤੇ ਢੋ ਮਿਲਾ ਮੇਰੇ ਨਾਲ ਹੋ ਜਾਵੇ ਤੇ ਤੁਸੀਂ ਮੈਨੂੰ ਫਿਰੌਤੀ ਦੇ ਸਕੋ। ਉੱਥੇ ਹੀ ਲੋਕ ਜਿਹੜੇ ਮਿਹਨਤ ਮੁਸ਼ੱਕਤ ਕਰਦੇ ਆ ਜਾਂ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ, ਜਿਹੜੇ ਪਰਿਵਾਰ ਸਮੇਤ ਜਾਂਦੇ ਆ ਜਾਂ ਇਕੱਲੇ ਖਾਣ ਪੀਣ ਦੇ ਸ਼ੌਕੀਨ ਆ, ਸਪੋਰਟਸਮੈਨ ਆ, ਘੁਲਦੇ ਆ ਜਾਂ ਕਿਸੇ ਹੋਰ ਖੇਡ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਆਹ ਖਾਣਾ ਖਵਾਇਆ ਜਾ ਰਿਹਾ ਜਿਹਦੇ ਸੈਂਪਲ ਵੱਡੇ ਪੱਧਰ ਦੇ ਉੱਤੇ ਫੇਲ ਹੋ ਰਹੇ ਆ। ਦੇਸੀ ਘਿਓ ਦੇ ਸੈਂਪਲ ਫੇਲ ਹੋ ਗਏ, ਦੁੱਧ ਦੇ ਸੈਂਪਲ ਵੱਡੇ ਪੱਧਰ ਤੇ ਫੇਲ ਹੋ ਗਏ, ਖੋਏ ਦੇ ਸੈਂਪਲ ਜਿਹੜੇ ਆ ਉਹ ਵੱਡੇ ਪੱਧਰ ਦੇ ਉੱਤੇ ਫੇਲ ਹੋਏ ਆ। ਤੇ ਇੱਕ DHO ਸੀਗੇ, ਇਲੈਕਸ਼ਨਾਂ ਤੋਂ ਪਹਿਲਾਂ ਬੜੇ ਛਾਪੇ ਮਾਰਦੇ ਹੁੰਦੇ ਸੀ। ਹਾਲਾਂਕਿ ਉਹ ਜੋ ਕੁਝ ਵਿਖਾਉਂਦੇ ਸੀਗੇ ਉਹ ਬਿਲਕੁਲ ਸੱਚ ਸੀਗਾ ਵੀ ਫੈਕਟਰੀਆਂ ਦੇ ਵਿੱਚ ਖਾਣਾ ਜਿਹੜਾ ਕਿਵੇਂ ਬਣਦਾ, ਕਿੱਦਾਂ ਇਹ ਜਿਹੜਾ ਵਾ ਇਹ ਕਾਰਜਕ੍ਰਮ ਆਪਣਾ ਕਰਦੇ ਆ, ਉਹਨਾਂ ਫੈਕਟਰੀਆਂ ਦੀ ਸਾਫ਼ ਸਫਾਈ ਦੇ ਕੀ ਪ੍ਰਬੰਧ ਹੈ। ਪਰ ਆਖਰਕਾਰ ਇਸ ਰਿਪੋਰਟ ਨੇ ਤਾਂ ਬਿਲਕੁਲ ਜਿਹਨੂੰ ਕਹਿ ਦਿੰਦੇ ਆ ਵੀ ਬਿੱਲੀ ਥੈਲਿਓਂ ਬਾਹਰ ਲਿਆ ਕੇ ਕੱਢ ਕੇ ਰੱਖ ਦਿੱਤੀ ਵੀ ਪੰਜਾਬ ਦੇ ਇਹ ਹਾਲਾਤ ਆ ਵੀ ਜਿੱਥੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੈ, ਉੱਥੇ ਆਸਥਾ ਦੇ ਨਾਮ ਦੇ ਉੱਤੇ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਪਰੋਸੀਆਂ ਜਾਂਦੀਆਂ ਉਹਦੇ ਵਿੱਚ ਵੀ ਵੱਡੇ ਪੱਧਰ ਤੇ ਮਿਲਾਵਟ ਹੈ। ਔਰ ਇਹ ਜਿਹੜੇ ਅੰਕੜੇ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਸਾਲ 2023 2024, 2024 ਇਸ ਵਕਤ ਚੱਲ ਰਿਹਾ, ਦੁੱਧ ਦੇ 100 ਚੋਂ 13.6% ਸੈਂਪਲ ਜਿਹੜੇ ਆ ਉਹ ਫੇਲ ਹੋ ਗਏ ਆ। ਯਾਨੀ ਕਿ 13% ਦੁੱਧ ਜਿਹੜਾ ਵਾ ਉਹਦੇ ਜਦੋਂ ਨਮੂਨੇ ਚੈੱਕ ਕੀਤੇ ਗਏ, ਜਦੋਂ ਉਹਨਾਂ ਦੇ ਸੈਂਪਲ ਲਏ ਗਏ, ਉਹ ਫੇਲ ਪਾਏ ਗਏ ਆ। ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਮਹਿਕਮਾ, ਉਹਨਾਂ ਨੇ ਇਹ ਸਾਰੀ ਜਾਂਚ ਕੀਤੀ ਆ। ਇਸੇ ਤਰ੍ਹਾਂ ਦੇ ਨਾਲ ਜਿਹੜਾ ਵਾ ਉਹ ਖੋਇਆ 26% ਨਮੂਨੇ ਜਿਹੜੇ ਆ ਉਹਦੇ ਵੀ ਫੇਲ ਹੋਏ ਆ। ਸੋ ਕਿੱਥੇ ਜਾ ਰਿਹਾ ਪੰਜਾਬ ਇਸ ਵਕਤ? ਇਸੇ ਤਰ੍ਹਾਂ ਦੇਸੀ ਘਿਓ ਦੇ ਨਮੂਨੇ ਜਿਹੜੇ ਆ ਫੇਲ ਹੋਏ ਆ। ਔਰ ਦੇਸੀ ਘਿਓ ਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਆਸਥਾ ਦੇ ਨਾਮ ਦੇ ਉੱਤੇ ਜਿਹੜਾ ਆਪਾਂ ਜੋਤ ਬਾਲਦੇ ਆ ਜਾਂ ਇਹ ਕਿਸੇ ਮੰਦਰ ਗੁਰਦੁਆਰੇ ਦੇ ਵਿੱਚ ਘਿਓ ਚੜਾਉਂਦੇ ਆ ਵੀ ਇੱਥੇ ਜੋਤ ਬਲਦੀ ਆ, ਉਹਦੇ ਵਿੱਚ ਹੈ ਹੀ 10% ਦੇਸੀ ਘਿਓ ਆ, 90% ਦੇ ਵਿੱਚੋਂ ਜਿਹੜਾ ਵਾ ਉਹ ਹਾਈਡਰੋਜਨਰੇਟਿਡ ਫੈਟ ਆ ਤੇ ਨਾਲ ਉਹਦੇ ਰਿਫਾਈਨਡ ਆਇਲ ਮਿਲਾਇਆ ਹੋਇਆ। ਸੋ ਇਹਨਾਂ ਸਾਰੀਆਂ ਜਿਹੜੀਆਂ ਅੰਕੜਿਆਂ ਦੇ ਉੱਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਬਾਹਰਲੀਆਂ ਕੰਪਨੀਆਂ, ਬਾਹਰਲੇ ਸੂਬਿਆਂ ਦੀਆਂ ਕੰਪਨੀਆਂ ਜਿਹੜੀਆਂ ਉਹ ਪੰਜਾਬ 'ਚ ਆ ਕੇ ਜਿਹੜਾ ਉਹ ਆਪਣੇ ਪੈਰ ਪਸਾਰ ਰਹੀਆਂ ਤੇ ਜਿਹੜੀਆਂ ਚੀਜ਼ਾਂ ਕਰਕੇ ਪੰਜਾਬ ਜਾਣਿਆ ਜਾਂਦਾ ਸੀਗਾ, ਜਿਹੜੀਆਂ ਚੀਜ਼ਾਂ ਦੇ ਨਾਂ ਤੋਂ ਪੰਜਾਬ ਦੀ ਸ਼ਾਨ ਸੀ, ਮਾਣ ਸੀਗਾ, ਉਹਨਾਂ ਦੇ ਵਿੱਚ ਵੀ ਅਸੀਂ ਹੁਣ ਜਿਹੜਾ ਇਹ ਗੰਧਲਾਪਨ ਪਾਉਣਾ ਸ਼ੁਰੂ ਕਰ ਦਿੱਤਾ, ਉਸ ਨੂੰ ਵੀ ਅਸੀਂ ਗੰਧਲਾ ਤੇ ਮਿਲਾਵਟੀ ਕਰਨਾ ਸ਼ੁਰੂ ਕਰ ਦਿੱਤਾ। ਇਹ ਰਿਪੋਰਟ ਵਾਕਿਆ ਹੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਬੜੇ ਸਵਾਲ ਖੜੇ ਕਰਦੀ ਹੈ ਵੀ ਉਹ ਮਹਿਕਮੇ ਕਿੱਥੇ ਨੇ ਜਿਨ੍ਹਾਂ ਦਾ ਕੰਮ ਆ ਵੀ ਰੋਜ਼ਾਨਾ ਜਾਂ ਜੋ ਵੀ ਉਹਨਾਂ ਦਾ ਹਫਤੇ ਦੇ ਵਿੱਚ ਇੱਕ ਰੂਟੀਨ ਹੁੰਦਾ ਉਹ ਕਿੱਥੇ ਕੰਮ ਕਰ ਰਹੇ ਨੇ, ਕਿਉਂਕਿ ਆਖਰਕਾਰ ਜਿਹੜੇ ਸੈਂਪਲ ਜਿਨ੍ਹਾਂ ਨੇ ਚੈੱਕ ਕੀਤੇ ਆ ਉਹ ਤੇ ਸਾਲ ਛਮਾਹੀ ਕਰਦੇ ਆ। ਹੋ ਸਕਦਾ ਉਹਨਾਂ ਨੇ ਵੀ ਇਹ ਸੈਂਪਲ ਇਸ ਕਰਕੇ ਚੈੱਕ ਕੀਤੇ ਹੁਣ ਵੀ ਤਿਉਹਾਰਾਂ ਦਾ ਸੀਜ਼ਨ ਹੈ, ਪਰ ਇਹ ਸਭ ਦੇ ਉੱਤੇ ਸਰਕਾਰ ਨੂੰ ਜਿਹੜਾ ਸਖਤੀ ਕਰਨੀ ਚਾਹੀਦੀ ਆ, ਨਹੀਂ ਤੇ ਫੇਰ ਜਿਹੜਾ ਇਕੱਲੀ ਬਿਆਨਬਾਜ਼ੀ ਰਹਿ ਜਾਣੀ ਹੈ।
Subscribe to Oneindia channel and never miss an update.